ਵਾਹਿਗੁਰੂ। ਤੁਹਾਨੂੰ ਸਾਰਿਆਂ ਨੂੰ ਬੋਲਣਾ ਪੈਣਾ, ਆਖੋ ਵਾਹਿਗੁਰੂ।
ਵਾਹਿਗੁਰੂ।
ਹਾਂ, ਇਦਾਂ ਗੱਲ ਹੈ। ਜਿਹੜਾ ਜਿਹੜਾ ਜਿੱਥੇ ਜਿੱਥੇ ਸੇਵਾ ਵਿੱਚ ਲੱਗਾ, ਭਾਵੇਂ ਕਿਤੇ ਘੁੰਮ ਰਿਹਾ, ਕਿਤੇ ਵੀ ਹੈ, ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਆਖੋ ਜੀ
ਵਾਹਿਗੁਰੂ,
ਆਖੋ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੁੰਦੇ ਜੇ ਵਾਹਿਗੁਰੂ ਕਹਿਣ ਨਾਲ, ਇੰਨੇ ਖੁਸ਼ ਹੁੰਦੇ ਨੇ, ਕਹਿੰਦੇ ਨੇ ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਕੀ ਫਤਿਹ ਬੁਲਾਵੇ। ਇੰਨਾ ਪਿਆਰ ਕਰਦੇ ਨੇ ਵਾਹਿਗੁਰੂ ਨੂੰ। ਜਿੱਥੇ ਬਾਣੀ ਲਿਖਦੇ ਨੇ ਉਹ ਲਿਖਦੇ ਨੇ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਿਆਰ ਕਰਦੇ ਨੇ। ਅਰਦਾਸ ਵਿੱਚ ਵੀ ਅਸੀਂ ਹਰ ਸ਼ਹੀਦ ਨੂੰ ਯਾਦ ਕਰਕੇ ਕਹਿੰਦੇ ਹਾਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸ਼ਬਦ ਬਹੁਤ ਸੁਕੈਨ ਹੈ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਪਿਆਰਾ ਲਫ਼ਜ਼ ਪਤਾ ਕਿੱਥੇ ਹੈ? ਜਿਹਦੇ ਨਾਲ ਦਿਲ ਤੋਂ ਰਿਲੇਸ਼ਨ ਬਣ ਜਾਏ, ਹਿਰਦੇ ਵਿੱਚ ਤੀਰ ਵੱਜੇ ਜਿਹਦਾ ਨਾਂ ਲਿਆ, ਉਹਨੂੰ ਕਹਿੰਦੇ ਨੇ ਪਿਆਰਾ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਇੱਕ ਇੱਕ ਅੱਖਰ ਨੂੰ ਮਹਿਸੂਸ ਕਰਕੇ, ਮੈਂ ਸਮਾਂ ਬਿਲਕੁਲ ਜ਼ਿਆਦਾ ਨਹੀਂ ਲਵਾਂਗਾ, ਪਰ ਇੱਕ ਵਾਰੀ ਰੌਂ ਵਿੱਚ ਆਪਾਂ ਗਿਆਨ ਕੀ ਆਂਧੀ ਵਾਂਗੂ ਅੱਖਾਂ ਬੰਦ ਕਰਕੇ ਤੁਰ ਪਵਾਂਗੇ। ਦਸ ਮਿੰਟ ਵਿੱਚ ਬਾਰਿਸ਼ ਹੋਏਗੀ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਤੇ ਅਸੀਂ ਭਿੱਜਣਾ ਹੈ, ਟਾਈਮ ਨਹੀਂ ਲੈਣਾ ਆਪਾਂ। ਸੱਚੇ ਪਾਤਸ਼ਾਹ ਕਿਰਪਾ ਕਰੇ, ਤਰਸ ਕਰੇ। ਅਸੀਂ ਇਹ ਸਾਕੇ ਮਨਾਉਂਦੇ ਸੀ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਕੋਲ, ਵੀਰਾਂ ਕੋਲ, ਭਰਾਵਾਂ ਕੋਲ ਬੈਠ ਕੇ, ਹੁਣ ਦਾਦੇ ਕੋਲ ਬੈਠ ਕੇ ਮਨਾ ਰਹੇ ਹਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਬੈਠ ਕੇ ਮਨਾ ਰਹੇ ਹਾਂ। ਜ਼ਾਲਮ ਜਿੰਨਾ ਮਰਜ਼ੀ ਜ਼ੁਲਮ ਕਰੇ, ਸਿੱਖ ਨੂੰ ਜਦੋਂ ਵੀ ਜ਼ੁਲਮ ਹੁੰਦਾ ਨਾ, ਉਹ ਰੱਬ ਦੇ ਗੀਤ ਗਾਉਂਦਾ ਹੈ। ਹੁਣ ਇੱਕ ਸੁਣ ਰਹੇ ਸੀ ਨਾ, ਜੋ ਗਾਵੇ ਪ੍ਰਭ ਕੇ ਗੀਤ, ਤੇ ਜਿੱਥੇ ਗੀਤ ਗਾਏ ਜਾਣ ਨਾ, ਉਹ ਬਾਰਡਰ ਨਹੀਂ ਰਹਿ ਜਾਂਦੇ, ਉਹ ਸੱਚਖੰਡ ਬਣ ਜਾਂਦੇ ਨੇ। ਤੁਸੀਂ ਭਾਵੇਂ ਜਿੱਤ ਕੇ ਵਾਪਸ ਜਾਓਗੇ ਇੱਕ ਦਿਨ, ਪਰ ਇੱਥੇ ਯਾਦਾਂ ਸੱਚਖੰਡ ਦੀਆਂ ਰਹਿਣਗੀਆਂ। ਸਦੀਵ ਕਾਲ ਲਈ ਇਹ ਇਤਿਹਾਸ ਸਿਰਜਿਆ ਗਿਆ ਕਿ ਇੱਥੇ ਰੱਬ ਦੇ ਗੀਤ ਗਾਏ ਗਏ। ਇਹ ਕੁੰਡਲੀ ਬਾਰਡਰ ਨਹੀਂ ਰਹਿ ਗਿਆ, ਰੱਬ ਦਾ ਸਥਾਨ ਬਣ ਗਿਆ। ਚਲੰਤ ਕਰ ਦਿਓ। ਇਹ ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਇਹ ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਸਭ ਤੁਝੇ ਤੇ ਆਵੇਂ ਮੇਰੇ ਸ਼ਾਹ, ਸਭ ਤੁਝੇ ਤੇ ਆਵੇ ਮੇਰੇ ਸ਼ਾਹ, ਸਭ ਤੁਝੇ ਤੇ ਆਵੇ ਮੇਰੇ ਸ਼ਾਹ, ਸਭ ਤੁਝੇ ਤੇ ਆਵੇ ਮੇਰੇ ਸ਼ਾਹ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਵਾਹਿਗੁਰੂ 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 ਵਾਹਿਗੁਰੂ। ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਮੇਰੇ ਸ਼ਾਹ ਮੇਰੇ ਸ਼ਾਹ, ਮੈਂ ਹਰ ਦਰਸ਼ਨ ਸੁਖ ਹੋਏ। ਹਮਰੀ ਵੇਦਨ ਤੂੰ ਜਾਣਤਾ ਸ਼ਾਹ, ਹਮਰੀ ਵੇਦਨ ਤੂੰ ਜਾਣਤਾ ਸ਼ਾਹ, ਅਵਰ ਕਿਆ ਜਾਣੇ ਕੋਏ, ਅਵਰ ਕਿਆ ਜਾਣੇ ਕੋਏ, ਕਿਆ ਜਾਣੇ ਕੋਏ, ਅਵਰ ਕਿਆ ਜਾਣੇ ਕੋਏ। ਸਾਚਾ ਸਾਹਿਬ ਸੱਚ ਤੂੰ ਮੇਰੇ ਸ਼ਾਹ, ਤੇਰਾ ਕੀਆ ਸੱਚ ਸਭ ਹੋਏ, ਝੂਠਾ ਕਿਸ ਕੋ ਆਖੀਏ ਸ਼ਾਹ, ਝੂਠਾ ਕਿਸ ਕੋ ਆਖੀਏ ਸ਼ਾਹ, ਦੂਜਾ ਨਹੀਂ ਕੋਏ, ਦੂਜਾ ਨਹੀਂ ਕੋਏ, ਦੂਜਾ ਨਹੀਂ ਕੋਏ, ਦੂਜਾ ਨਹੀਂ ਕੋਏ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੇ ਤੇ ਆਵੇਂ ਦਿਨ ਰਾਤ।
ਸਭ ਤੁਝ ਕੀ ਥਾਂ ਮੰਗਦੇ ਮੇਰੇ ਸ਼ਾਹ, ਤੂੰ ਸਭਨਾ ਕਰੇ ਇੱਕ ਦਾਤ, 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 ਤੂੰ ਸਭਨਾ ਕਰੇ ਇੱਕ ਦਾਤ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸ਼ਾਹ, ਤੁਝ ਤੇ ਬਾਹਰ ਕੋਈ ਨਾ ਹੈ। ਸਭ ਜੀ ਤੇਰੇ, ਤੂੰ ਸਭ ਸਦਾ ਮੇਰੇ ਸ਼ਾਹ, ਸਭ ਤੁਝ ਹੀ ਮਾਹੇ ਸਮਾਹੇ, ਸਭ ਤੁਝ ਹੀ ਮਾਹੇ ਸਮਾਹੇ, ਸਭ ਤੁਝ ਹੀ ਮਾਹੇ ਸਮਾਹੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਮੇਰੇ ਪਿਆਰੇ। ਹਾਂ, ਸਭ ਤੁਝੇ ਧਿਆਵੇਂ ਮੇਰੇ ਸ਼ਾਹ, ਸਭ ਤੁਝੇ ਧਿਆਵੇਂ ਮੇਰੇ ਸ਼ਾਹ। ਜਿਉ ਭਾਵੈ ਤਿਉ ਰੱਖ ਤੂੰ ਮੇਰੇ ਪਿਆਰੇ, ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ ਪਿਆਰੇ ਮੇਰੇ ਪਿਆਰੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ,
ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ।
ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ,
ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਤੇਰਾ ਦਿੱਤਾ ਖਾਵਣਾ।
ਔਰ ਰਹਿਣ ਦਿਨਸ ਪ੍ਰਭਾਤ, ਔਰ ਰਹਿਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ,
ਰਹਿਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ।
ਜੀ ਜੰਤ ਸਰਬੱਤ, ਜੀ ਜੰਤ ਸਰਬੱਤ ਨਾਉ ਤੇਰਾ ਧਿਆਉਣਾ,
ਜੀ ਜੰਤ ਸਰਬੱਤ
ਨਾਉ ਤੇਰਾ ਧਿਆਉਣਾ।
ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਇਹ ਭਗਤ ਜਨਾਂ ਕੈ ਸੰਗ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ। ਭਗਤ ਜਨਾਂ ਕੇ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ।
ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ।
ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਵਾਹਿਗੁਰੂ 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 ਵਾਹਿਗੁਰੂ
ਤੂੰ ਦਾਤਾ ਦਾਤਾਰ ਤੇਰਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਰੀਮਾ ਰਹੀਮਾ
ਵਾਹਿਗੁਰੂ
ਅੱਲਾਹ ਤੂੰ ਗਨੀ।
ਵਾਹਿਗੁਰੂ ਵਾਹਿਗੁਰੂ
ਕਰੀਮਾ ਰਹੀਮਾ
ਵਾਹਿਗੁਰੂ
ਅੱਲਾਹ ਤੂੰ ਗਨੀ। ਹਾਜ਼ਰ ਹਜੂਰ ਦਰਪੇਸ਼ ਤੂੰ ਮਨੀ। ਮੈਂ ਅੰਧਲੇ ਕੀ ਮੈਂ ਅੰਧਲੇ ਕੀ ਟੇਕ ਤੇਰਾ ਨਾਮ ਕੁੰਦਕਾਰਾ। ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ। ਸਭੈ ਘਟ ਰਾਮ ਬੋਲੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਾਮ ਬਿਨਾ ਕੋ ਬੋਲੇ ਰੇ, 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 ਰਾਮ ਬਿਨਾ ਕੋ ਬੋਲੇ ਰੇ।
ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ।
ਸਭ ਹੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਾਮ ਬਿਨਾ ਕੋ ਬੋਲੇ ਰੇ, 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 ਰਾਮ ਬਿਨਾ ਕੋ ਬੋਲੇ ਰੇ। ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਮੇਰੇ ਪਿਆਰੇ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।